ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਟ ਸੁਖੀਆ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਇੱਕ ਪਾਸੇ ਚਮੇਲੀ, ਸਿਰਸੜੀ, ਭਲੂਰ, ਢੁੱਡੀ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਅੱਜ ਦਿਖਾਉਣੇ ਆ, ਜਿਹਦੇ ਚ ਇੱਕ ਇਹ ਗਾਂ ਤਾਜੀ ਸੂਈ ਵੀ ਹੈ। ਇੱਕ ਗੱਲ ਦੱਸਦੇ ਹਾਂ ਦੋਸਤੋ, ਬੱਚਾ ਜਦੋਂ ਮੂਹਰੇ ਬੰਨ੍ਹ ਦੇਈਦਾ ਨਾ ਕਿਸੇ ਵੀ ਪਸ਼ੂ ਦੇ, ਖਾਸ ਕਰਕੇ ਗਾਵਾਂ ਦੇ ਵਿੱਚ, ਤੇ ਚੁਆਈ ਕੋਈ ਪੰਦਰਾਂ ਵੀਹ ਮਿੰਟ ਲੇਟ ਹੋਵੇ ਤਾਂ ਪਸ਼ੂ ਪਸਮ ਆਉਂਦਾ। ਸੋ ਇਹ ਬੱਚਾ ਇਹਦੇ ਨਾਲ ਬੰਨ੍ਹਤਾ, ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਉਹਦੇ ਕਰਕੇ ਥੋੜਾ ਪਸਮ ਆਈ ਇਹ ਵੈੜ, ਪਰ ਫਿਰ ਵੀ ਤੁਹਾਨੂੰ ਸੋਹਣੇ ਦੁੱਧ ਵਾਲੀ ਗਾਂ ਦਿਖਾਉਣੀ ਹੈ। ਇਹ ਤੋਂ ਇਲਾਵਾ ਇੱਕ ਝੋਟੀ ਸੋਹਣੀ ਬਹੁਤ ਹੈ, ਝੋਟੀ ਸਿੰਗਾਂ ਦੀ, ਕੁੰਡਿਆਂ ਦੀ ਹੈ, ਹਵਾਨਾ ਇਹਦਾ ਚੰਗਾ ਦਿਸਦਾ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਚੁਆਈ ਤੋਂ ਪਹਿਲਾਂ ਦੀ, ਸੋ ਤੁਸੀਂ ਇਸ ਝੋਟੀ ਨੂੰ ਵੀ ਖਰੀਦ ਸਕਦੇ ਹੋ ਜੇ ਪਸੰਦ ਆਵੇ ਤਾਂ। ਪਰ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ, ਤਸੱਲੀ ਜਿਹਨੇ ਪੈਸੇ ਲਾਉਣੇ ਉਹਨੇ ਕਰਨੀ ਹੈ। ਬਾਅਦ ਚ ਲਾਂਭੇ ਜਿਹੜੇ ਉਹ ਕੋਈ ਵੀ ਜਿਹੜੇ ਆਪਾਂ ਜੇ ਦੇਣ ਲੱਗ ਜਾਂਦੇ ਉਹਦਾ ਕੋਈ ਤੁਕ ਨਹੀਂ ਬਣਦੀ ਹੁੰਦੀ। ਬਿਹਤਰ ਇਹੀ ਹੁੰਦਾ ਵੀ ਮਾਲਕ ਦੇ ਘਰੇ ਪਸ਼ੂ ਦੀ ਤਸੱਲੀ ਕੀਤੀ ਜਾਵੇ। ਸੋ ਆਓ ਬਾਈ ਨੂੰ ਮਿਲੀਏ ਤੇ ਗੱਲਾਂ ਬਾਤਾਂ ਕਰੀਏ। ਪਹਿਲਾਂ ਝੋਟੀ ਦਿਖਾ ਦਿੰਨੇ ਆ, ਫਿਰ ਇਹ ਜਿਹੜੀ ਵੈੜ ਹੈ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਬਈ ਨਾਮ ਪ੍ਰਦੀਪ ਸਿੰਘ, ਸਨ of Harjinder Singh Jindu.
Pradeep ਬਾਈ, ਵਪਾਰ ਦਾ ਕੰਮ ਕਰਦੇ ਆਪਾਂ ਨਾ?
ਹਾਂ ਬਾਈ।
ਦੋ ਨਗ ਅੱਜ ਦਿਖਾਉਣੇ ਆ, ਇੱਕ ਗਾਂ ਤੇ ਇੱਕ ਝੋਟੀ।
ਹਾਂਜੀ ਬਈ। ਹਾਂਜੀ।
ਪਹਿਲਾਂ ਗਾਂ ਬਾਰੇ ਗੱਲ ਕਰ ਲੈਂਦੇ ਆ ਬਾਈ, ਕਿੰਨਵਾਂ ਸੂਆ ਸੂਈ ਹੈ,
ਬਈ ਗਾਂ ਦੂਜੇ ਸੂਏ ਸੂਈ ਆ, ਦੰਦੋਂ ਚੌਗੀ ਆ ਇਹ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਸੂਈ ਨੂੰ ਬਈ ਅੱਠਵਾਂ ਦਿਨ ਆ ਬਈ।
ਹੁਣ ਦੁੱਧ ਕਿੰਨਾ ਹੋਊਗਾ?
ਹਾਂ ਬਈ, ਦੁੱਧ ਕੰਡੇ ਵਾਲਾ ਪੱਚੀ ਲਾਉਂਦੀ ਆ ਬਈ।
ਠੀਕ ਹੈ। ਅੱਛਾ, ਬੱਚਾ ਕੀ ਦਿੱਤਾ ਇਹਨੇ, ਵੱਛੀ ਹੈ?
ਵੱਛੀ ਆ ਬਾਈ ਜੀ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਰੇਟ ਬਈ ਇੱਕ ਦਸ ਕਰਦੇ ਆ।
ਖੋਲ ਲੈਣ ਬਾਈ। ਦੋਸਤੋ ਰੇਟ ਇੱਕ ਲੱਖ ਤੇ ਦਸ ਹਜ਼ਾਰ, ਦੁੱਧ ਪੱਚੀ ਕਿੱਲੋ ਬਾਈ ਕਹਿੰਦਾ ਵੀ ਕੰਡੇ ਉੱਤੇ ਤੋਲ ਦਿੰਦੀ ਹੈ ਕਰਮ ਵਾਲੀ, ਉਹ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਲਿਓ। ਬੱਚਾ ਮੂਹਰੇ ਬੰਨਣ ਨਾਲ ਪਸਮੀ ਹੈ, ਹਾਲਾਂਕਿ ਥਣ ਸੋਹਣੇ ਆ, ਹਵਾਨੇ ਤੇ ਨਾੜਾਂ ਚੰਗੀਆਂ, ਢਾਂਚਾ ਚੰਗਾ, ਲੰਬਾਈ ਠੀਕ ਹੈ, ਮੀਡੀਅਮ ਜੀ ਹਾਈਟ ਹੈ, ਘਰੇ ਰੱਖਣ ਵਾਲੀ ਗਾਂ, ਹੱਥੀਂ ਚੁਆਈ ਵਾਲਾ ਥਣ ਦਿਸਦਾ। ਰੇਟ ਰੱਖਿਆ ਬਾਈ ਨੇ ਇੱਕ ਲੱਖ ਦਸ ਹਜ਼ਾਰ। ਬਾਈ ਫੇਰ ਮੋੜੀ ਇੱਕ ਗੇੜਾ। ਹਵਾਨਾ ਦੱਸੋ ਦੋਨਾਂ ਸਾਈਡ ਤੋਂ ਦੇਖ ਲਓ, ਮੈਂ ਇੰਨਾ ਹੀ ਕਰ ਸਕਦਾ, ਬਾਕੀ ਜੋ ਨਿਰਖ ਪਰਖ ਕਰਨੀ ਉਹ ਤੁਸੀਂ ਕਰਨੀ ਆ ਕੇ ਜਿਹਨੇ ਖਰੀਦਣੀ ਹੈ। ਬਾਈ ਹੁਣ ਇੱਧਰ ਦੀ ਘੁਮਾਈ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਸੀਂ ਦੇਖੋ, ਇੱਕ ਲੱਖ ਤੇ ਦਸ ਹਜ਼ਾਰ ਰੇਟ ਰੱਖਿਆ। ਸ਼ਾਇਦ ਹੋ ਸਕਦਾ ਵੀ ਜਿਹੜੇ ਭਰਾ ਤੋਂ ਇਹ ਖਰੀਦੀ ਉਹਨੇ ਜਰਸੀ ਸੀਮਨ ਲਵਾਇਆ ਹੋਵੇ। ਹਵਾਨਾ ਫਿਕਸ ਆ, ਫਿਟਿੰਗ ਵਾਲਾ, ਅੱਗੇ ਨੂੰ ਵੀ ਚੰਗਾ ਹਵਾਨਾ ਦਿਸਦਾ, ਅਗਾੜੀ ਸੋਹਣੀ ਹੈ। ਵੱਛੀ ਦੋਸਤੋ ਇਹ ਇਹਦੇ ਨਾਲ ਜਰਸੀ ਸੀਮਨ ਦੀ ਵੱਛੀ ਹੈ।
ਗਾਂ ਚੰਗੀ ਹੈ ਤੇ ਬੱਚਾ ਵੀ ਚੰਗਾ ਬਣੂਗਾ। ਤੇ ਐਵੇਂ ਹੀ ਮੈਂ ਕਹਿੰਦਾ ਹੁੰਦਾ ਵੀ ਜੇ ਕੋਈ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦਾ, ਜਿਵੇਂ ਇਹਦੀ ਵੱਛੀ ਦੇ ਉੱਤੇ ਜੋ ਤੁਸੀਂ ਸੀਮਨ ਜਰਸੀ ਦਾ ਯੂਜ਼ ਕਰੋਗੇ ਤਾਂ ਤੁਹਾਡੇ ਕੋਲ ਨਸਲ ਪਿਓਰਿਟੀ ਵੱਲ ਨੂੰ ਤੁਰ ਪਊਗੀ।
ਹਟ ਜਾ।
ਸੋ ਇਹ ਤੁਸੀਂ ਵੈੜ ਪਹਿਲੇ ਨੰਬਰ ਤੇ ਦੇਖੋ। ਇੱਕ ਝੋਟੀ ਵੀ ਬਾਈ ਨੇ ਵੇਚਣੀ ਹੈ। ਬਾਈ ਕਿੰਨਵਾਂ ਸੂਆ ਝੋਟੀ?
ਬਈ ਜਿਹੜੀ ਪਹਿਲਾਂ ਸੂਈ ਆ ਬਈ ਇਹ, ਅੱਜ ਸੂਈ ਨੂੰ ਵੀ ਪੰਜਵਾਂ ਦਿਨ ਆ ਬਈ।
ਠੀਕ ਹੈ। ਹੂੰ
ਬਈ ਦਸ ਗਿਆਰਾਂ ਕਿਲੋ ਤਿਆਰ ਆ ਬੱਚੇ ਨੂੰ ਚੁੰਘਾ ਕੇ।
ਦਸ ਗਿਆਰਾਂ ਕਿਲੋ।
ਹਾਂ ਬਈ।
ਦੰਦੋਂ ਕਿਵੇਂ ਹੈ ਝੋਟੀ ਦੇਖੀ ਹੈ?
ਦੰਦੋਂ ਆਪਾਂ ਵੇਖੀ ਨੇ ਵੀ ਰਾਤ ਹੀ ਆਈ ਆ ਇਹ।
ਰਾਤ ਹੀ ਆਈ ਹੈ।
ਹਾਂ, ਇਹ ਰੇਟ ਵੀ ਇੱਕ ਚਾਲੀ ਕਰਦੇ ਆ ਬਈ ਇਹਦਾ।
ਇਹਦਾ ਰੇਟ ਕੀ ਕਰਦੇ ਹੋ? ਬੱਚਾ ਨੇ ਕੱਟਾ ਦਿੱਤਾ, ਕੱਟੀ ਹੈ।
ਬੱਚਾ ਵੀ ਕੱਟੀ ਦਿੱਤੀ ਆ ਇਹਨੇ। ਹਾਂ।
ਠੀਕ ਹੈ, ਖੋਲੀ ਬਈ ਇਹਨੂੰ। ਦੋਸਤੋ ਬੱਚਾ ਕੱਟੀ ਦਿੱਤੀ ਹੈ, ਸਿੰਗ ਕੁੰਡੇ ਆ, ਕੱਦ ਚੰਗਾ ਹੈ, ਪਹਿਲਣ ਝੋਟੀ। ਦੁੱਧ ਜਿਹੜਾ ਇਸ ਟਾਈਮ ਹਾਜ਼ਰ ਆ, ਬਾਈ ਕਹਿੰਦਾ ਵੀ ਬੱਚੇ ਨੂੰ ਚੰਘਾਉਣ ਤੋਂ ਬਾਅਦ ਚ ਵੀ ਦਸ ਕਿਲੋ ਦੇ ਦਿੰਦੀ ਹੈ। ਹਵਾਨਾ ਇਹਦਾ ਦੋਸਤੋ ਫਿਕਸ ਜਿਹਾ ਦਿਸਦਾ ਹੈ, ਜੈਡ ਬਲੈਕ ਹੈ। ਇਹਦਾ ਤੁਸੀਂ ਢਾਂਚਾ ਦੇਖ ਲਓ, ਸਿੰਗਾਂ ਦਾ ਡਿਜ਼ਾਈਨ ਸੋਹਣਾ ਹੈ। ਬਾਕੀ ਤੁਸੀਂ ਆ ਕੇ ਕੋਲੋਂ ਦੇਖ ਲੈਣਾ। ਉਰਲੇ ਪਾਸੇ ਦਾ ਸਿੰਗ ਇਹ ਲੱਗਦਾ ਵੀ ਜਿਵੇਂ ਕਈ ਵਾਰ ਪਸ਼ੂ ਕਿਸੇ ਚੀਜ਼ ਨਾਲ ਮਾਰਨ ਲੱਗ ਜਾਂਦਾ ਤੇ ਉਹ ਤੇੜ ਜੀ ਛੱਡ ਜਾਂਦਾ। ਬਾਕੀ ਤੁਸੀਂ ਪਾਸ ਕਰ ਲਓਗੇ ਆ ਕੇ। ਹਵਾਨਾ ਚੰਗਾ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ, ਥਣ ਸੋਹਣੇ ਹੈ, ਢਾਂਚਾ ਦੇਖ ਲਓ ਇੱਥੋਂ ਤੁਸੀਂ ਇਹਦਾ, ਬਾਕੀ ਜੋ ਸਟਰਕਚਰ ਹੈ ਉਹ ਇਹਦਾ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਬਾਕੀ ਨਿਰਖ ਪਰਖ ਦੋਸਤੋ ਉਹ ਤੁਸੀਂ ਕਰਨੀ ਹੈ ਹਰੇਕ ਐਂਗਲ ਤੋਂ। ਮੇਰਾ ਕੰਮ ਹੈ ਵੀਡੀਓ ਦੇ ਵਿੱਚ ਤੁਹਾਨੂੰ ਆਲ ਓਵਰ ਪਸ਼ੂ ਦਿਖਾਉਣ ਦਾ, ਤੁਸੀਂ ਨੇੜੇ ਤੋਂ ਦੇਖਣਾ ਹੁੰਦਾ, ਤੁਸੀਂ ਪੈਸੇ ਲਾਉਣੇ ਆ ਤਾਂ ਤਸੱਲੀ ਵੀ ਤੁਸੀਂ ਕਰਨੀ ਹੈ। ਸੋਹਣੀ ਝੋਟੀ ਹੈ ਥਣ ਹਵਾਨੇ ਵਾਲੇ ਪੱਖ ਤੋਂ, ਸਿੰਗਾਂ ਦਾ ਡਿਜ਼ਾਈਨ ਤੁਸੀਂ ਦੇਖ ਲਓ। ਜੋ ਚੀਜ਼ ਮੈਨੂੰ ਦਿਸੀ ਮੈਂ ਉਹਦੇ ਬਾਰੇ ਥੋੜਾ ਤੁਹਾਨੂੰ ਆਈਡੀਆ ਦੇਣ ਦੀ ਕੋਸ਼ਿਸ਼ ਕੀਤੀ ਹੈ। ਨਾਲ ਇੱਕ ਇਹ ਗਾਂ ਜਿਹੜੀ ਚੰਗੇ ਦੁੱਧ ਵਾਲੀ ਹੈ, ਬੱਚਾ ਵੀ ਚੰਗਾ ਨਾਲ। ਇਹਦਾ ਰੇਟ ਇੱਕ ਲੱਖ ਦਸ ਹਜ਼ਾਰ। ਢਾਈ ਲੱਖ ਰੁਪਏ ਦੇ ਵਿੱਚ ਇੱਕ ਮੱਝ ਤੇ ਇੱਕ ਗਾਂ, ਦੋ ਨਗ ਘਰੇ ਜਾਣਗੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ। ਧੰਨਵਾਦ।